ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦੇ ਆ ਕੋਈ 2-4 ਮਹੀਨੇ ਜਿਹੜੇ ਉਹ ਬਰਾਹ ਦੀ ਲੰਘੇ ਨਹੀਂ ਕੋਈ ਹਰ ਇੱਕ ਬੱਚਾ ਮਾਪੋ ਆਪਣਾ ਚੰਗੇ ਭਲੇ ਵਾਸਤੇ ਆਉਣ ਵਾਲੇ ਸਮੇਂ ਆ ਕੇ ਸੋਚ ਕੇ ਕਲਦਾ 46 ਲੱਖ ਰੁਪਏ ਲਾ ਕੇ ਅਮਰਕਾ ਵਿੱਚ ਡੇਢ ਸਾਲ ਤਕਰੀਬ ਹੋ ਰਹੀ ਸੀ ਪਹਿਲਾਂ ਉਹ ਦਿਹਾੜੀਆਂ ਲਾਉਂਦਾ ਸੀ ਫੋਨ ਉਹਨੂੰ ਡਰਾਈਵਰੀ ਮਿਲੀ ਸੀ ਸਿਰਫ ਹੁਣ 20-25 ਦਿਨ ਡਰਾਈਵਰੀ ਕੀਤੀ ਹੈ ਮਾਰੇ ਦੇ ਪਾਣਾ ਵਾਪਰ ਗਿਆ ਐਕਸੀਡੈਂਟ ਹੋ ਗਿਆ ਐਕਸੀਡੈਂਟ ਜਿਹਨਾਂ ਦੀ ਮੌਤ ਹੋ ਗਈ ਦੂਸਰਾ ਮੁੱਦਾ ਜਿਹੜਾ ਇਹੋ ਜੀ ਸਭ ਕਰ ਚਰੋਗੀ ਅੱਛੇ ਪਰਿਵਾਰ ਤੋਂ ਕੌਣ ਕੌਣ ਲੋਆ ਦੇ ਪੇਸ਼ੇ ਮਾਤਾ ਪਿਓ ਬਜ਼ੁਰਗ ਬੇੜਾ ਬੇਟੀ ਤੇ ਉਹਦੀ ਵਾਈਫ ਹਾਂਜੀ ਸਿੱਕੀ ਅਪੀਲ ਕਰਨਾ ਚਾਹੁੰਦੇ ਨੇ ਇਹਦੇ ਇਹੋ ਕਰਦੇ ਆ ਕਿ ਲੋਕੀਸਾਂ ਦੀ ਜਿਹੜੀ ਲਾਸ਼ ਆ ਡੈਡ ਬੋਡੀ ਉਹ ਪੰਜਾਬ ਪੇਂਜੇ ਜਾਵੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿਲੇ ਵੀ ਵਕਾ ਦਾ ਮੌਲੀ ਮਾਈ ਦਾ ਉਹ ਵੀ ਕੀਤੀ ਜਾਵੇ ਕਿ ਪਰਿਵਾਰ ਆਪਣਾ ਸੁਖਦਾ ਸਾ ਲੈ ਸਕੀਏ ਕੋਣੇ ਮੇਰੀ ਮਿਸ ਜੀ ਘੂਆ ਦਾ ਲੜਕਾ ਹੈ ਜੀ ਸਾਲਾ ਸਾਥ ਲੱਗਦੇ ਆ ਕੀ ਸਹੀ ਕਰਨਾ ਮੈਂ ਕਿਤੇ ਕਿੰਨੇ ਪਲਾਂ ਮੈਂ ਕੀ ਕੋਈ ਦੱਸਿਆ ਗਿਆ ਤੁਹਾਨੂੰ ਬਾ ਦੇ ਅਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ ਜਦੋਂ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਰਿਸਪੋਨਸਿਬਿਲਟੀ ਸਾਰੀ ਉਹਨਾਂ ਦੀ ਸੀ ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸ਼ੇਅਰ ਹੈ ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ ਉਹਨਾਂ ਦਾ ਐਕਸੀਡੈਂਟ ਹੋ ਗਿਆ ਦੋ ਜਾਨੇ ਸੀ ਗੱਡੀ ਦੇ ਵਿੱਚ ਇਹ ਲੱਗੇ ਲੰਮਾ ਪਿਆ ਸੁੱਤਾ ਸੀ ਆਪਣੀ ਡਿਊਟੀ ਪੂਰੀ ਕਰਕੇ 11 12 ਘੰਟੇ ਚਲਾ ਕੇ ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ ਪਹਿਲੀ ਵਾਰੀ ਉਹਦੋਂ ਬੈਠਾ ਤੇ ਉਹ ਤੇ ਤਬਾਰ ਕਰ ਬੈਠਾ ਜੀ ਪਰ ਇਹ ਗੱਡੀ ਚੰਗੀ ਚਲਾਉਂਦਾ ਹੋ ਉਹਨੇ ਦੋ ਤਿੰਨ ਘੰਟੇ ਗੱਡੀ ਚਲਾਈ ਹੈ ਜੀ ਪਤਾ ਨਹੀਂ ਉਹਨੇ ਕੀ ਕੀਤਾ ਜੀ ਪਤਾ ਨਹੀਂ ਉਹਨੇ ਫੋਨ ਵਿੱਚ ਲੇ ਆ ਕੇ ਪਤਾ ਨਹੀਂ ਉਹਨੇ ਅੰਗਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ ਕੀ ਹੋ ਗਿਆ ਉਹਨੇ ਉਹ ਗੱਡੀ ਫੁੱਟਪਾਥ ਤੇ ਉੱਤੇ ਚੜਾ ਦਿੱਤੀ ਜੀ ਫੁੱਟਪਾਥ 'ਤੇ ਐਸੀ ਗੱਡੀ ਜਿਹੜੀ ਉਹ ਡਾਵਾ ਡੋਲ ਹੋ ਗਈ ਬਾਅਦ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕਟਿਆ ਨਾ ਜਿਹੜਾ ਪਿਛਲਾ ਲੰਮਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਹ ਸਾਈਡ ਨੂੰ ਉਹ ਬ੍ਰਿਜ ਦੇ ਉੱਪਰ ਉਹ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ ਟੁੱਟ ਕੇ ਚੱਕ ਨਾ ਚੂਰ ਹੋ ਗਈ ਕਮੀ ਉਸ ਦੇ ਕਿੰਨੇ ਦੇ ਪਹਿਲਾਂ ਦੇਖ ਸੀ ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦੇ ਆ ਦੋ ਚਾਰ ਮਹੀਨੇ ਜਿਹੜੇ ਉਹ ਰਾਹ ਸੀ ਲੰਘੇ ਤਕਰੀਬਨ 1.5 ਸਾਲ ਹੋ ਗਿਆ ਕਿੰਨਾ ਪੈਸਾ ਲਗਾ ਕੇ ਤੇ ਕਿਵੇਂ ਮੈਨਜ ਕਰਕੇ ਜੋ ਮੈਨਜ ਬੜਾ ਔਖਾ ਜੀ ਪਰਿਵਾਰ ਦਾ ਮਸਾ ਹੀ ਕਿਰੇ ਆਸ ਦੀ ਇੱਕ ਕਿਰਨ ਜਾਗੀ ਵੀ ਸਾਡਾ ਪੁੱਤ ਕਮਾਊਗਾ ਇਹ ਸਾਡੇ ਧੋਨੇ ਧੋ ਲੂਗਾ ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ ਆ ਤੇ ਇਹਨਾਂ ਤੋਂ ਕੁਝ ਨਹੀਂ ਰਹੀ ਐ ਨਾ ਕੁਝ ਇਹਨਾਂ ਕੋਲ ਨਾ ਆਪਣਾ ਘਰ ਵੀ ਨਹੀਂ ਰਿਹਾ ਉਹ ਵੇਚ ਕੇ ਕਰਜ਼ਾ ਵੀ ਚੁਕਿਆ ਘਰ ਵੀ ਵੇਚਿਆ ਬਹੁਤ ਜ਼ਿਆਦੀ ਤਕਰੀਬਨ ਬਹੁਤ ਜ਼ਿਆਦੀ ਖਸਤਾ ਹਾਲਤ ਹੋ ਗਈ ਵੇ ਜੰਦੀ ਘਟਨਾ ਵਾਪਰੇ ਪਰਵਾਸ ਤੇ ਸਵਾਰ ਦਾ ਬਲਾਹ ਹੁੰਦਾ ਪਿੱਛੇ ਬਜੂਗ ਮਾਰਾ ਕਦਾ ਚੱਤਾਂ ਹਾ ਬਹੁਤ ਮਾੜਾ ਹਾਲ ਹੈ ਜੀ ਉਹ ਵੀ ਵਿਚਾਰੇ ਐਨਾ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੇ ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਹੋ ਉਹਨਾਂ ਦਾ ਕੋਈ ਹਾਲ ਨਹੀਂ ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਂਦਾ ਜੀ ਛੋਟੇ ਛੋਟੇ ਬੱਚੇ ਆ 4 ਸਾਲ ਦਾ ਬੇਟਾ ਹੈ 7 ਸਾਲ ਦੀ ਬੇਟੀ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਉਹਨੇ ਜਿਹੜੀ ਮੈਸੇਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ ਬਹੁਤ ਬੁਰਾ ਹਾਲ ਉਹਨਾਂ ਨੂੰ ਕੁਝ ਨਹੀਂ ਦੀ ਰਹਾ ਅੱਗੇ ਪਿਛੇ ਉਹਨਾਂ ਨੂੰ